ਜ਼ਿਲ੍ਹਾ nawanshahr ਦੇ ਪਿੰਡ ਗੁੰਨਾਚੌਰ ਦੇ ਬੱਸ ਸਟੈਂਡ ਦੇ ਉੱਪਰ ਇੱਕ ਸਵੀਟ ਦੀ ਦੁਕਾਨ ਹੈ, ਜਿੱਥੇ ਦੇਰ ਰਾਤ ਕੁਝ ਵਿਅਕਤੀਆਂ ਵੱਲੋਂ ਹਮਲਾ ਕਰਕੇ ਭਾਰੀ ਤੋੜਫਾੜ ਕੀਤੀ ਗਈ। ਸਾਰਾ ਸਮਾਨ ਭੰਨ ਦਿੱਤਾ ਗਿਆ, ਸ਼ੀਸ਼ੇ, ਫਰਨੀਚਰ ਵਗੈਰਾ ਤੋੜ ਦਿੱਤੇ ਗਏ। ਉਸ ਵਕਤ ਦੁਕਾਨਦਾਰ ਮੌਕੇ ਤੇ ਮੌਜੂਦ ਨਹੀਂ ਸੀ। ਹੁਣ ਦੱਸਿਆ ਕਿ ਹਮਲੇਵਰ ਦੁਕਾਨਦਾਰ ਦੇ ਮਾਲਕ ਨੂੰ ਲੱਭ ਰਹੇ ਸਨ, ਜੋ ਕਿ ਕਿਸੇ ਕਾਰਨ ਬਾਹਰ ਗਿਆ ਹੋਇਆ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਕੀ ਹੈ ਸਾਰਾ ਮਾਮਲਾ, ਕੀ ਕਹਿਣਾ ਦੁਕਾਨਦਾਰ ਖੁਰਾਣਾ।
ਹਲਵਾਈ ਦੀ ਦੁਕਾਨ ਹੈ ਜੀ ਆਪਣੀ ਗੁਣਾ ਚੌਰ ਅੱਡੇ 'ਚ।
ਤੇ ਕ- ਸ਼ੀਸ਼ੇ ਵਗੈਰਾ ਤੋੜੇ, ਤੁਹਾਡਾ ਹਮਲਾ ਹਮਲਾ ਕੀਤਾ, ਕੀ ਹੋਇਆ ਗਾ?
ਰਾਤ ਕੋਈ ਸਾਢੇ ਨੌ ਪੌਣੇ ਦਸ ਵਜੇ ਦਾ ਟਾਈਮ, ਸਾਢੇ ਕੁ ਨੌ ਵਜੇ ਦਾ ਟਾਈਮ ਸੀਗਾ ਅਤੇ ਮੈਂ ਇੱਥੇ ਮੌਜੂਦਾ ਹੈ ਨਹੀਂ ਸੀਗਾ। ਮੇਰੀ ਵਾਈਫ ਅਤੇ ਮੇਰੇ ਬੱਚੇ ਬੈਠੇ ਸੀ ਸ਼ੋਪ 'ਤੇ। ਇੱਕ ਗੁਣਾ ਚੌਰ ਦਾ ਮੁੰਡਾ ਕੋਈ ਟਾਂਡੀ ਟਾਂਡੀ ਉਹ ਆਇਆ, ਉਹਨੇ ਨਹੀਂ ਕੋਈ ਪੁੱਛਿਆ, ਕੁਛ ਨਹੀਂ ਲਿਆ, ਬਸ ਆਉਂਦੇ ਨੇ ਉਹਨੇ ਸ਼ੀਸ਼ੇ ਤੋੜਨੇ ਸ਼ੁਰੂ ਕਰ ਦਿੱਤੇ ਦੁਕਾਨ ਦੇ। ਮੁੜ ਕੇ ਮੇਰੀ ਮੈਡਮ ਦੇ ਅਤੇ ਬੱਚੇ 'ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਪੁੱਛਦਾ ਸੀਗਾ ਵੀ ਮੈਂ ਅੱਜ ਉਹਨੂੰ ਮਾਰ ਕੇ ਜਾਣਾ, ਮੇਰੇ ਬਾਰੇ ਪੁੱਛ ਰਿਹਾ ਸੀ ਕਿ ਮੈਂ ਉਹਨੂੰ ਮਾਰ ਕੇ ਜਾਣਾ, ਜੇਕਰ ਮੈਂ ਇੱਥੇ ਹੁੰਦਾ ਸ਼ਾਇਦ ਮੈਂ ਅੱਜ ਨਾ ਹੁੰਦਾ।
ਤੇ ਕੋਈ ਲੜਾਈ ਝਗੜਾ ਉਹਨਾਂ ਜਾਂ ਕਿ ਕਿਸ ਤਰੀਕੇ ਦਾ?
ਕੋਈ ਲੜਾਈ ਝਗੜਾ ਨਹੀਂ, ਉਹਦਾ ਕ੍ਰਿਮੀਨਲ ਰਿਕਾਰਡ ਹੀ ਗੰਦਾ ਹੈ। ਸਾਰੇ ਪਿੰਡ ਦੇ ਵਿੱਚ ਚੋਰੀਆਂ, ਜੇ ਉਹ ਸਾਰਾ ਕੁਛ, ਲੁੱਟਾਂ ਖੋਹਾਂ ਦੇ ਵਿੱਚ ਕਈ ਵਾਰੀ ਕ੍ਰਿਮੀਨਲ ਰਿਕਾਰਡ ਕਢਾ ਕੇ ਦੇਖ ਲਓ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਫਿਲਹਾਲ ਤਾਂ ਇੱਦਾਂ ਲੱਗਦਾ ਵੀ ਆਈਡੀਆ ਤਾਂ ਕੋਈ ਨਹੀਂ ਲਗਾ ਸਕਦੇ। ਇਹ ਤਾਂ ਹੁਣ ਜਿਸ ਵੇਲੇ ਦੁਬਾਰਾ ਨਵਾਂ ਬਣੂਗਾ ਤਾਂ ਪੰਜ ਸੱਤ ਲੱਖ ਰੁਪਏ ਤਾਂ ਨੋਰਮਲ ਜਿਹੀ ਗੱਲ ਆ। ਹਰ ਚੀਜ਼ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਕੋਸਟਲੀ ਆ।
ਪੁਲਿਸ ਨੂੰ ਜਾਣਕਾਰੀ ਦੇਤੀ?
ਹਾਂਜੀ, ਡੀ ਐਸ ਪੀ ਖੱਕ ਸਾਹਿਬ ਆਏ ਸੀ, ਮੁਕੰਦਪੁਰ ਤੋਂ ਵੀ ਆਈ ਸੀ ਪੁਲਿਸ, ਉਹਨਾਂ ਨੇ ਪੂਰੀ ਪੈਰਵਾਈ ਕੀਤੀ ਆ। ਪੁਲਿਸ ਦੀ ਕਾਰਵਾਈ ਬਹੁਤ ਵਧੀਆ ਕੀਤੀ ਹੈ।
ਕਿ ਉਹ ਉਹ CCTV ਕੈਮਰੇ ਦੇ ਵਿੱਚ ਵੀ ਆਇਆ ਉਹ ਬੰਦਾ?
ਸਾਰਾ ਕੁਝ ਰਿਕਾਰਡ ਦੇ ਦਿੱਤਾ ਜੀ, ਸੀ ਸੀ ਕੈਮਰੇ ਦੇ ਵਿੱਚ ਜੋ ਜੋ ਆਇਆ ਉਹ ਸਾਰਾ ਪੰਜਾਬ ਪੁਲਿਸ ਨੂੰ ਦਿੱਤਾ ਗਿਆ।